ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਦੋਸਤੋ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਮੋਗੇ ਜ਼ਿਲ੍ਹੇ ਦੀ ਹੈ ਦੋਸਤੋ ਇਹ। ਅੱਜ ਦੀ ਵੀਡੀਓ ਘਰੇਲੂ ਪਰਿਵਾਰ ਦੇ ਘਰੋਂ ਬਣਾ ਰਹੇ ਆ। ਘਰੇ ਰੂਟੀਨ ਚ ਤੁਸੀਂ ਜਿਵੇਂ ਦੇਖਦੇ ਹੋ ਪਸ਼ੂ ਰੱਖੇ ਹੋਏ ਆ ਤੇ ਨਾਲ ਨਾਲ ਇਹਨਾਂ ਦਾ ਵਾਹੀ ਦਾ ਕੰਮ ਵੀ ਜ਼ਿਆਦੇ ਆ। ਵਿੱਚੋਂ ਇੱਕ ਅੱਧਾ ਨਗ ਦੋਸਤੋ ਹਰ ਵਾਰੀ ਸੇਲ ਕਰ ਦਿੰਦੇ ਆ ਤੇ ਓਨੇ ਕੁ ਨਗ ਹੀ ਰੱਖਦੇ ਜਿੰਨੇ ਕੁ ਘਰੇ ਵੀ ਸੌਖੇ ਚੋਏ ਜਾਣ, ਕਿਉਂਕਿ ਵਾਹੀ ਦਾ ਕੰਮ ਜ਼ਿਆਦੇ ਆ। ਤੇ ਥਣਾਂ ਦੀ ਸਾਫ ਸੁਥਰੀ ਪੂਰੀ ਘਰ ਦੀ ਘਰੇਲੂ ਪਰਿਵਾਰ ਕੋਲੇ, ਕੋਈ ਵਪਾਰ ਦਾ ਕੰਮ ਨਹੀਂ। ਆਮ ਤੁਹਾਨੂੰ ਪਤਾ ਹੀ ਹੈ ਵੀ ਥਣਾਂ ਦੇ ਜਿਹੜੇ ਸਾਫ ਸੁਥਰੇ ਪਸ਼ੂ ਘੱਟ ਹੀ ਨਿਕਲਦੇ ਆ, ਪਰ ਪੂਰੀ ਆਪਾਂ ਜਾਣਕਾਰੀ ਫਿਰ ਵੀ ਮਾਲਕਾਂ ਤੋਂ ਲੈ ਕੇ ਦੇਵਾਂਗੇ। ਬੇਨਤੀ ਇਹੀ ਹੁੰਦੀ ਹੈ ਵੀ ਕਿਸੇ ਵੀ ਪਸ਼ੂ ਦੀ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਹੈ, ਹਰ ਵਾਰੀ ਬੇਨਤੀ ਰਹਿੰਦੀ ਹੈ। ਬਾਕੀ ਮਾਲਕਾਂ ਦਾ ਨੰਬਰ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ, ਜਾਣਕਾਰੀ ਮਾਲਕਾਂ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਗੁਰਜੰਟ ਸਿੰਘ, ਪਿੰਡ ਮਾੜੀ ਮੁਸਤਫਾ, ਪੱਤੀ ਮੱਲਕੀ।
ਹਾਂਜੀ। ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
86999 30434।
ਹਾਂਜੀ। ਠੀਕ ਹੈ ਜੀ। ਨੰਬਰ ਦੋਸਤੋ ਬਾਕੀ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਇਹ ਆਪਣੇ ਘਰ ਦੀ ਮੱਝ ਹੈ ਜੀ?
ਹਾਂਜੀ, ਘਰ ਦੀ।
ਵੇਚਣ ਦਾ ਕੀ ਕਾਰਨ ਆ ਜੀ?
ਵੇਚਣ ਦਾ ਹੁਣ ਦੋ ਮੱਝਾਂ ਸੂਈਆਂ ਵਾਂਗਾਂ ਹੈਗੀਆਂ, ਦੁੱਧ ਦਾ ਸਰਦਾ ਗਾ।
ਹਾਂਜੀ। ਠੀਕ ਹੈ ਜੀ।
ਅਸੀਂ ਆਖਿਆ ਚੱਲ ਇੱਕ ਵੇਚ ਦਿੰਨੇ ਆ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਵੇਚਣ ਦਾ ਕਾਰਨ ਤੁਹਾਨੂੰ ਦੱਸ ਦਈਏ ਵੀ ਵੈਸੇ ਮੱਝ 'ਚ ਕੋਈ ਨੁਕਸ ਨਹੀਂ ਆ। ਸਾਹਮਣੇ ਜਿਹੜੀਆਂ ਮੱਝਾਂ ਤੁਸੀਂ ਦੇਖ ਰਹੇ ਹੋ ਦੋ, ਇਹਨਾਂ ਦੇ ਸੂਏ ਪਏ ਵੀ ਆ, ਤਾਂ ਕਰਕੇ ਫਿਰ ਤਿੰਨੇ ਕਈ ਵਾਰ ਚਵਾਈ ਦਾ ਵੀ ਔਖਾ ਹੋ ਜਾਂਦਾ ਹੈਗਾ। ਤੇ ਬਾਕੀ ਇਹ ਹੁਣ ਕਿਹੜਾ ਸੂਆ ਸੂੰਦੀ ਹੈ ਜੀ?
ਦੂਜਾ ਸੂਆ ਸੂ।
ਦੂਜਾ ਸੂਆ ਸੂੰਦੀ ਆ। ਠੀਕ ਹੈ ਜੀ। ਕਿੰਨੇ ਕੁ ਦਿਨ ਲੈ ਜੂਗੀ ਜੀ?
ਵੈਸੇ ਦਿਨ ਤਾਂ ਇਹਦੇ ਪੂਰੇ ਹੋਏ ਵੇ ਆ।
ਹਾਂਜੀ।
ਤੇ ਲੈ ਜੂਗੀ 2-3 ਦਿਨ ਉੱਤੋਂ।
ਅੱਛਾ, 2-3 ਦਿਨ ਉੱਤੇ ਲੈ ਜਾਂਦੀ ਆ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਜੀ?
ਦੁੱਧ ਦਾ ਪਹਿਲੇ ਸੂਏ ਪਰ ਸੂਈ ਸੀਗੀ।
ਹਾਂਜੀ।
ਇਹ 2 ਮਹੀਨਿਆਂ ਬਾਅਦ ਹੀ ਫੇਰ ਬਣ ਗਈ। ਇਹ 6.5 ਲੀਟਰ ਦਿੰਦੀ ਸੀ।
ਹਾਂਜੀ। ਡੰਗ ਦਾ?
ਹਾਂਜੀ, ਕੱਟੇ ਨੂੰ ਪਿਆ ਕੇ।
ਮਤਲਬ ਕਿ 13 ਲੀਟਰ। ਅੱਛਾ, ਕੱਟੇ ਨੂੰ ਪਿਆ ਕੇ।
ਹਾਂਜੀ।
ਮਤਲਬ ਕਿ 13 ਲੀਟਰ ਤੋਂ ਬੱਚੇ ਨੂੰ ਚੁੰਘਾ ਕੇ ਉੱਪਰ ਸੀਗਾ 13 ਲੀਟਰ ਤਾਂ।
ਹਾਂ, ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਸਮਾਂ ਦਿੰਦੀ ਰਹੀ ਫਿਰ?
ਦੁੱਧ ਇਹ ਇਹਨੂੰ ਹੋ ਗਏ 2.5-3 ਮਹੀਨੇ ਛੱਡੀ ਨੂੰ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਥਣਾਂ ਥੁਣਾਂ ਦੀ ਚਵਾਈ ਚੁਈ ਦੀ?
ਥਣ ਵਧੀਆ ਗੇ।
ਓਕੇ ਜੀ। ਠੀਕ ਹੈ ਜੀ।
ਹਾਂਜੀ, ਚੈੱਕ ਕਰ ਲੈਣ ਭਲਾ।
ਤੋਰਿਓ ਜੀ, ਮਾੜਾ ਜਿਹਾ ਕਢਾ ਦਿਓ ਗੇੜਾ। ਤੇ ਕੋਈ ਭਾਰ ਪਿੱਛੇ ਦੀ ਤਾਂ ਨਹੀਂ ਸ਼ਿਕਾਇਤ ਜੀ?
ਨਾ ਨਾ ਜੀ, ਜਮੇ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਸੁਭਾਅ ਦੀ ਵੀ ਆ ਗਈ ਠੰਡੀ ਸੀਲ ਤੇ ਬਾਕੀ ਬਿਊਟੀ ਦੇ ਪੱਖ ਤੋਂ ਵੀ ਆ ਗਈ ਚੰਗੀ, ਸਿੰਗਾਂ ਦੀ ਸੋਹਣੀ, ਬਾਕੀ ਵਜਨ ਵਜੂਦ ਦੀ ਵੀ ਆ ਗਈ ਚੰਗੀ ਤੇ ਹਵਾਨਾ ਵੀ ਆ ਗਿਆ ਸੋਹਣਾ ਤੇ ਥਣ ਵੀ ਇਹਦਾ ਆ ਗਿਆ ਸੋਹਣਾ ਦੋਸਤੋ, ਹੱਥੀਂ ਚਵਾਈ ਵਾਲਾ। ਆਪਾਂ ਕਹਿ ਲਈਏ ਵੀ ਕੋਈ ਬਾਹਲਾ ਵੱਡਾ ਥਣ ਵੀ ਨਹੀਂ ਤੇ ਛੋਟਾ ਥਣ ਵੀ ਨਹੀਂ। ਇੱਧਰ ਨੂੰ ਮੋੜ ਲਓ ਜੀ, ਇੱਧਰ ਨੂੰ ਵੀ ਤੋਰ ਦਿਓ ਇੱਕ ਵਾਰੀ। ਹੋ ਸਕਦਾ ਦੋਸਤੋ ਕੈਮਰੇ ਤੋਂ ਭਾਵੇਂ ਓਪਰਾ ਕਰ ਜੇ, ਕਿਉਂਕਿ ਤੁਸੀਂ ਆ ਕੇ ਦੇਖੋਗੇ ਇਹਨਾਂ ਦੇ ਪਸ਼ੂ ਜਿਹੜੇ ਇੱਧਰ ਵਾੜੇ 'ਚ ਬੰਨੇ ਹੋਏ ਆ, ਬਾਹਰਲੇ ਘਰੇ ਕਹਿ ਸਕਦੇ ਹੋ। ਵਜਨ ਵਜੂਦ ਦੀ ਆ ਗਈ ਚੰਗੀ। ਮਾੜਾ ਲੰਮਾ ਗੇੜਾ ਕਢਾ ਦਿਓ। ਹਵਾਨੇ ਦੀ ਤਿਆਰੀ ਸੋਹਣੀ ਆ ਦੋਸਤੋ ਤੇ ਹਵਾਨਾ ਪਿੱਛੇ ਤੋਂ ਲੈ ਕੇ ਅੱਗੇ ਤੱਕ ਪੂਰੀ ਧੱਕ ਦਿੰਦੀ ਇਹਦੀ ਹਵਾਨੇ ਦੀ।
ਲਓ ਦੋਸਤੋ, ਦੁੱਧ ਜਿਹੜਾ ਇਹਨੇ 13 ਲੀਟਰ ਇਹਨੇ ਦਿੱਤਾ ਹੋਇਆ ਹੈਗਾ। ਇੱਧਰ ਬਾਹਰ ਹੀ ਕੱਢ ਲਓ ਜੀ, ਇੱਧਰ ਥੋੜਾ ਹਨੇਰਾ ਜ਼ਿਆਦਾ ਪੈਂਦਾ ਵਾ। ਇੱਧਰ ਮੋੜ ਲਿਓ, ਇੱਧਰ ਪਿੱਛੇ ਮੋੜ ਲਿਓ ਜੀ, ਇੱਧਰਲੇ ਪਾਸੇ। ਇੱਕ ਵਾਰੀ ਤੁਹਾਨੂੰ ਫੇਰ ਚਾਨਣੇ ਲਿਜਾ ਕੇ ਦਿਖਾਉਣੇ ਆ। ਦੁੱਧ ਜਿਹੜਾ ਦੋਸਤੋ ਮੁੱਲ ਦੀ ਗੱਲ ਹੁੰਦੀ ਆ, ਆਪੋ ਆਪਣੀ ਸੇਵਾ ਤੇ ਸਮਝਦਾ ਹੁੰਦਾ ਹੈਗਾ, ਪਰ ਜਿੰਨਾ ਦੋਸਤੋ ਮਾਲਕਾਂ ਨੇ ਦੱਸਿਆ ਹੈਗਾ ਓਨਾ ਕੁ ਤੁਸੀਂ ਵੀ ਆਈਡੀਆ ਲਾ ਸਕਦੇ ਹੋ ਵੀ ਤੁਸੀਂ ਦੁੱਧ ਦਾ ਕਿੰਨਾ ਚੋ ਸਕਦੇ ਹੋ। ਜੇ ਹਿਸਾਬ ਨਾਲ ਹਵਾਨੇ ਦੀ ਤਿਆਰੀ ਆ, 13 ਕੁ ਲੀਟਰ ਦੁੱਧ ਮਾਲਕ ਕਹਿੰਦੇ ਵੀ ਇਹਨੇ ਦਿੱਤਾ ਹੋਇਆ ਹੈਗਾ ਬੱਚੇ ਨੂੰ ਚੁੰਘਾ ਕੇ। ਹੋ ਸਕਦਾ ਹੈ ਕਿ ਤੁਸੀਂ ਇੰਨਾ ਹੀ ਚੋ ਲੋ ਜਾਂ ਇਦੂੰ ਵੱਧ ਚੋ ਲੋ, ਤੇ ਵੈਸੇ ਦਿਨ ਇਹਦੇ ਪੂਰੇ ਤਿਆਰੀਆਂ 'ਚ ਹੀ ਆ। ਬੰਨ੍ਹ ਦਿਓ ਜੀ, ਬੰਨ੍ਹ ਦਿਓ ਜੀ। ਬਾਕੀ ਬੰਨ੍ਹ ਕੇ ਤੁਹਾਨੂੰ ਫੇਰ ਦਿਖਾਉਣੇ ਆ। ਕੱਦ ਕਾਠ ਦੀ ਵੀ ਚੰਗੀ, ਕੋਈ ਛੋਟੀ ਨਾ ਸਮਝੋ, ਤੇ ਸਿੰਗਾਂ ਦੇ ਸਾਈਜ਼ ਵੀ ਹੈਗੇ ਸੋਹਣੇ। ਘਰੇਲੂ ਪਰਿਵਾਰ ਕੋਲੇ ਦੋਸਤੋ ਥਣਾਂ ਦੀ ਸਾਫ ਸੁਥਰੀ ਤੇ ਸੁਭਾਅ ਦੀ ਠੰਡੀ ਸੀਲ ਜੇ ਚਾਹੀਦੀ ਆ, ਉਹ ਤੁਹਾਨੂੰ ਮਿਲ ਜੂਗੀ। ਸਿੰਗਾਂ ਦੇ ਸਾਈਜ਼ ਇੱਧਰਲੇ ਪਾਸੇ ਦੀ ਚੈੱਕ ਕਰ ਲਓ, ਥਣਾਂ ਦੇ ਸਾਈਜ਼ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਕੈਮਰਾ ਬਾਹਲੀ ਨੇੜੇ ਨਹੀਂ ਕਰਦੇ, ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਆਈਡੀਆ ਜਿਹਾ ਹੋਵੇ। ਥਣਾਂ ਦੇ ਸਾਈਜ਼ ਜਿਹੜੇ ਦੋਸਤੋ ਇਹਦੇ ਆ ਗਏ ਸੋਹਣੇ, ਕੱਲਾ ਕੱਲਾ ਥਣ ਲੱਗਿਆ ਹੋਇਆ, ਗੈਪ ਤੇ ਨਿਖੜਵਾ, ਤੇ ਥਣ ਵੀ ਆ ਗਿਆ ਹੱਥੀਂ ਚਵਾਈ ਵਾਲਾ, ਨਾ ਹੀ ਬਾਹਲੇ ਛੋਟੇ ਆ ਤੇ ਨਾ ਹੀ ਬਾਹਲੇ ਵੱਡੇ ਆ। ਹਵਾਨਾ ਤੁਸੀਂ ਦੇਖੋ ਦੋਸਤੋ, ਹਜੇ 2-4 ਦਿਨ ਲੈਂਦੀ ਆ ਤੇ ਹਵਾਨਾ ਨੇ ਪੂਰਾ ਭਰਿਆ ਹੋਣਾ। ਮੁੱਲ ਦੀ ਗੱਲਬਾਤ ਕਰੀਏ ਤੇ ਇਹਦਾ ਮੁੱਲ ਕੀ ਰਹੂਗਾ ਜੀ?
ਮੁੱਲ ਜੀ ਫੋਨ ਤੇ ਕਰ ਲੈਣਗੇ।
ਅੱਛਾ, ਫੋਨ ਤੇ ਕਰ ਲੈਣਗੇ।
ਹਾਂਜੀ।
ਠੀਕ ਹੈ ਜੀ, ਜਿਹੜਾ ਮੁੱਲ ਹੋਊਗਾ ਜੀ ਉਹਦੇ ਚ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਕਰ ਦੇਣਗੇ।
ਠੀਕ ਹੈ ਜੀ। ਲਓ ਦੋਸਤੋ, ਮੁੱਲ ਜਿਹੜਾ ਇਹਦਾ ਫੋਨ ਤੇ ਰਹਿਣ ਵਾਲਾ ਹੈਗਾ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਘਰੇਲੂ ਪਰਿਵਾਰ ਕੋਲੇ ਚੰਗੀ ਮੱਝ ਦਿਖਾਈ ਹੈ, ਦੂਜਾ ਸੂਆ ਸੂੰਦੀ, ਥਣਾਂ ਦੀ ਸਾਫ ਸੁਥਰੀ, ਸੋਹਣਾ ਸਿੰਗ, ਬਿਊਟੀ ਦੇ ਪੱਖ ਤੋਂ ਵੀ ਆ ਗਈ ਚੰਗੀ। ਨੰਬਰ ਹੁਣ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਮਾਲਕਾਂ ਦਾ ਚੱਲਦਾ ਰਹੂਗਾ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।